ਮੁੱਖ ਕਾਰਨ ਤਾਂ ਇਹ ਕਿ ਮੇਰੀ ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਨਵੀਂ ਪੋਸਟਿੰਗ ਹੋਈ ਹੈ। ਇੱਕ ਤਾਂ ਆਪਾਂ ਰੂਬਰੂ ਇੱਕ ਤੁਹਾਡੇ ਕੋਲੋਂ ਜਿਹੜੇ ਸ਼ਹਿਰ ਦੀਆਂ ਸਮੱਸਿਆਵਾਂ ਨੇ ਜਾਂ ਸ਼ਹਿਰ ਦੇ ਵਿੱਚ ਜਿਹੜੇ ਕੋਈ ਹੁਣ ਮਾਮਲੇ ਚੱਲ ਰਹੇ ਨੇ ਜਾਂ ਕੋਈ ਹੋਰ ਜਿਹੜੇ ਐਕਟਿਵ ਮਾਮਲੇ ਨੇ, ਉਹਨਾਂ ਬਾਰੇ ਆਪਣੀ ਜਾਣਕਾਰੀ ਹੋ ਜਾਏਗੀ। ਕੁਛ ਸਾਡੀ ਪੁਲਿਸ ਵੱਲੋਂ ਜਿਹੜਾ ਕੱਲ੍ਹ ਦਾ ਜਿਹੜਾ ਕੰਮਕਾਰ ਕੀਤਾ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਜਾਏਗੀ ਤੇ ਬਾਕੀ ਆਪਾਂ ਜਿਹੜਾ ਵਿਚਾਰ ਕਰਦੇ ਰਹਾਂਗੇ।
ਜੀ, ਕੱਲ ਦੀ ਜਿਹੜੀ ਐਕਟੀਵਿਟੀ ਪਾਈ ਹੈ, ਉਹਦੇ ਬਾਰੇ ਥੋੜੀ ਜਾਣਕਾਰੀ ਸਾਂਝੀ ਕਰ ਦਿਓ ਸਰ।
ਉਹ ਇਸ ਤਰ੍ਹਾਂ ਸੀਗਾ ਵੀ ਸਾਡੇ 2023 ਦੇ ਵਿੱਚ ਇੱਕ ਮੁਕੱਦਮਾ ਨੰਬਰ 87 ਦਰਜ ਹੋਇਆ ਸੀਗਾ। ਕਿਸੇ ਲੇਡੀ ਸੀ ਰੀਆ ਪਤਨੀ ਅਸ਼ਵਨੀ ਕੁਮਾਰ, ਉਹਨੇ ਸਾਡੇ ਕੋਲ 2023 ਦੇ ਵਿੱਚ ਇੱਕ ਮੁਕੱਦਮਾ ਦਰਜ ਕਰਾਇਆ ਸੀ ਕਿ ਉਹਦਾ ਪਤੀ ਜਿਹੜਾ ਹੈ ਅਸ਼ਵਨੀ ਹੂਜਾ ਹੈ, ਮਾਧਵ ਨਗਰੀ ਦੇ ਰਹਿਣ ਵਾਲਾ ਸੀਗਾ, ਜਿਹੜਾ ਨਸ਼ੇ ਦਾ ਆਦੀ ਸੀਗਾ ਤੇ ਉਹਦੇ ਵਿੱਚ ਸੁਧੀਰ ਕੁਮਾਰ, ਇਹਨਾਂ ਨੇ ਅਲਵਰ ਦੇ ਇਹ ਰਹਿਣ ਵਾਲਾ ਸੀ, ਇਹਨੇ ਅਲਵਰ ਦਾ ਆਪਣਾ ਐਡਰੈਸ ਦਿੱਤਾ ਸੀਗਾ। ਉਹਨੂੰ ਲਾਲਚ 'ਚ ਲਿਆ ਕੇ ਤੇ ਇਹ ਰੀਆ ਨਾਂ ਦੀ ਔਰਤ ਬਣਾ ਕੇ ਕੋਈ ਹੋਰ ਔਰਤ ਖੜੀ ਕਰਕੇ ਉੱਥੇ ਉਹ ਕੋਠੀ, ਰੀਆ ਦੀ ਜਿਹੜੀ ਕੋਠੀ ਸੀਗੀ, ਉਹਦੇ ਨਾਂ ਸੀਗੀ, ਰਾਧਾ ਸੁਆਮੀ ਕਲੋਨੀ ਦੇ ਵਿੱਚ ਸੀਗੀ, ਉਹ ਹੋਰ ਬੰਦਿਆਂ ਦੇ ਨਾਂ ਅੱਗੇ ਰਜਿਸਟਰੀ ਕਰਵਾਤੀ ਸੀ, ਫਰਾਡ ਕੀਤਾ ਸੀ ਇਹਨਾਂ ਨੇ। ਤੇ ਇਹਦੇ ਸੰਬੰਧ 'ਚ ਮੁਕੱਦਮਾ 2023 ਦੇ ਵਿੱਚ 17/5/2023 ਨੂੰ 420, 465, 66, 68, 71 ਦਾ ਦਰਜ ਸੀਗਾ। ਤੇ ਇਹ ਦੋਸ਼ੀ ਨੇ ਕੀ ਕੀਤਾ ਹੋਇਆ ਸੀਗਾ, ਅਲਵਰ ਦਾ ਐਡਰੈਸ ਦੇਣ ਕਰਕੇ ਇਹ ਗ੍ਰਿਫਤ ਤੋਂ ਬਾਹਰ ਸੀਗਾ ਤੇ ਸਾਡੀ ਜਿਹੜੀ ਫੋਰਸ ਸੀਗੀ ਉਹ ਵਾਰ-ਵਾਰ ਅਲਵਰ ਦੇ ਚੱਕਰ ਲਾ ਰਹੀ ਸੀ, ਇਹਦਾ ਐਡਰੈਸ ਕਨਫਰਮ ਨਹੀਂ ਹੋ ਰਿਹਾ ਸੀਗਾ। ਹੁਣ ਸਾਡੇ ਜਿਹੜੇ ਤਫਤੀਸ਼ੀ ਸੀਗਾ ਇਹ ਐਸਆਈ ਮਨਜੀਤ ਸਿੰਘ, ਜਗਦੀਸ਼ ਸਿੰਘ, ਇਹਨਾਂ ਨੇ ਕਾਫੀ ਜ਼ਿਆਦਾ ਐਫਰਟ ਕਰਕੇ ਉਹਦੇ ਐਡਰੈਸ ਨੂੰ ਕਨਫਰਮ ਕੀਤਾ ਤੇ ਮੁਲਜ਼ਮ ਨੂੰ ਭਾਲ ਕੀਤਾ ਤੇ ਉਹਦੀ ਗ੍ਰਿਫਤਾਰੀ ਪਾਈ ਹੈ। ਉਹਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ 2 ਦਿਨ ਦਾ ਰਿਮਾਂਡ ਉਹਦਾ ਹਾਸਲ ਕੀਤਾ ਗਿਆ, ਤਾਂ ਜੋ ਦੋਸ਼ੀ ਦੇ ਨਾਲ ਬਾਕੀ ਜਿਹੜੇ ਨੇ ਉਹਨਾਂ ਦਾ ਕੀ ਰੋਲ ਹੈ ਤੇ ਇਹਨਾਂ ਨੇ ਕਿਹੜੀ ਔਰਤ ਰੀਆ ਦੀ ਜਗ੍ਹਾ ਤੇ ਖੜੀ ਕੀਤੀ ਸੀ, ਉਹਦਾ ਪਤਾ ਲਾਇਆ ਜਾ ਸਕੇ। ਤੇ ਇਹ ਸਾਡੇ ਅੱਜ ਜਿਹੜੀ ਇਹਦੇ ਵਿੱਚ ਮੇਰੀ ਟੀਮ ਦੀ ਪ੍ਰਾਪਤੀ ਹੈ ਜੀ।
ਸਰ, ਜਿਹੜੀ ਰੀਆ ਹੈ, ਉਹ ਆਰੋਪੀ ਦਾ ਕੀ ਰਿਸ਼ਤਾ ਸੀ ਉਹਨਾਂ ਨਾਲ?
ਆਰੋਪੀ ਦਾ ਨਹੀਂ ਸੀ ਉਹਦਾ ਰਿਸ਼ਤਾ ਸੀਗਾ। ਆਰੋਪੀ ਦੇ ਨਾਲ ਜਿਹੜਾ ਇਹ ਆਰੋਪੀ ਨੇ ਉਹਦੇ ਘਰ ਵਾਲਾ ਅਸ਼ਵਨੀ ਹੂਜਾ ਸੀਗਾ, ਉਹਦੇ ਨਾਲ ਉਹਦੀ ਜਾਣ ਪਛਾਣ ਸੀਗੀ, ਉਹਨੂੰ ਉਕਸਾ ਕੇ ਇਹਨਾਂ ਨੇ ਹੋਰ ਔਰਤ ਖੜੀ ਕੀਤੀ ਸੀ।
ਵੀ ਉਹਦੀ ਪਤਨੀ ਦੀ ਜਗ੍ਹਾ?
ਪਤਨੀ ਦੀ ਜਗ੍ਹਾ ਤੇ ਹੋਰ ਔਰਤ ਖੜੀ ਕਰਤੀ ਸੀ।
ਤੇ ਜਿਹੜੀ ਸਹੀ ਰੀਆ ਹੈ, ਉਹ ਵੀ ਇਸ ਮਾਮਲੇ 'ਚ ਸ਼ਾਮਿਲ ਹੈ ਕਿ?
ਉਹ ਮੇਰੀ ਮਦਈ ਹੈ ਜੀ, ਉਹ ਮੇਰੀ ਸ਼ਿਕਾਇਤ ਕਰਤਾ ਮੇਰੀ।
ਇੱਕ ਪੁਲਿਸ ਨੇ ਕੱਲ ਬਾਜ਼ਾਰਾਂ ਵਿੱਚ ਕਾਫੀ ਕੰਮ ਕੀਤਾ ਜੀ, ਬਹੁਤ ਅੱਛਾ। ਉਹ ਕਿਸ ਤਰ੍ਹਾਂ ਦਾ ਕੰਮ ਕੀਤਾ ਗਿਆ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਨੇ ਵੀ ਟ੍ਰੈਫਿਕ ਦੀ ਕੋਈ ਵੀ ਸਮੱਸਿਆ ਨਹੀਂ ਆਉਣੀ ਚਾਹੀਦੀ। ਉਸ ਦੇ ਚਲਦਿਆਂ ਅਸੀਂ ਕੱਲ੍ਹ ਦਾ ਟ੍ਰੈਫਿਕ ਬਾਜ਼ਾਰਾਂ ਦਾ ਅਭਿਆਨ ਚਲਾਇਆ ਹੋਇਆ। ਜਿਹੜੇ ਕੋਈ ਇਸ ਦੇ ਨਾਲ ਛੋਟੇ ਬੱਚੇ ਨੇ ਜਿਹੜੇ ਉਹ ਵਹੀਕਲ ਚਲਾਉਂਦੇ ਨੇ, ਕੱਲ੍ਹ ਉਹਨਾਂ ਨੂੰ ਅਸੀਂ ਵਾਰਨਿੰਗ ਦਿੱਤੀ ਹੈ, ਕਿਉਂਕਿ ਹੁਣ ਕਾਨੂੰਨ ਦੇ ਮੁਤਾਬਕ ਛੋਟਾ ਬੱਚਾ 18 ਸਾਲ ਤੋਂ ਘੱਟ ਵਹੀਕਲ ਨਹੀਂ ਚਲਾਏਗਾ। ਕੱਲ੍ਹ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ। ਅੱਜ ਜਿਹੜਾ ਇਸੇ ਤਰ੍ਹਾਂ ਲਗਾਤਾਰ ਚੱਲਦਾ ਰਹੇਗਾ, ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਬਾਕੀ ਮੈਂ ਕੱਲ੍ਹ ਜਿੰਨੇ ਵੀ ਵਪਾਰ ਮੰਡਲ ਹੋਇਆ, ਕਰਿਆਨਾ ਯੂਨੀਅਨ ਹੋਇਆ, ਰੇਹੜੀ ਯੂਨੀਅਨ ਹੋਇਆ, ਜਿੰਨੇ ਵੀ ਆਪਣੇ ਬਾਜ਼ਾਰ ਦੇ ਨਾਲ ਰਿਲੇਟਡ ਨੇ, ਪ੍ਰਧਾਨ ਨੇ ਜਾਂ ਹੋਰ ਜਿਹੜੇ ਮੋਹਤਬਾਰ ਨੇ, ਜਿਹੜੇ ਅਮਨ ਪਸੰਦ ਨੇ, ਮੈਂ ਉਹਨਾਂ ਨੂੰ ਅਪੀਲ ਕਰਕੇ ਵੀ ਆਇਆ ਸੀਗਾ ਕਿ ਬਾਜ਼ਾਰ ਦੇ ਵਿੱਚ ਜਿਹੜੇ ਨਜਾਇਜ਼ ਕਬਜ਼ੇ ਨੇ ਉਹ ਹਟਾਏ ਜਾਣ। ਚਲੋ ਕੱਲ੍ਹ ਦਾ ਕਾਫੀ ਜ਼ਿਆਦਾ ਫਰਕ ਪੈ ਗਿਆ ਤੇ ਜਿਹੜੇ ਨਹੀਂ ਕੋਈ ਅਮਲ ਕਰਨਗੇ ਉਹਨਾਂ ਦੇ ਖਿਲਾਫ ਫਿਰ ਅਗਾਂਹ ਜੋ ਕਾਨੂੰਨ ਇਜਾਜ਼ਤ ਦੇਵੇਗਾ ਉਹਦੇ ਮੁਤਾਬਕ ਕਾਰਵਾਈ ਵੀ ਅਮਲ 'ਚ ਲਿਆਂਦੀ ਜਾਵੇਗੀ।
ਸਰ, ਤੁਸੀਂ ਬੱਚਿਆਂ ਦਾ ਜ਼ਿਕਰ ਕੀਤਾ ਹੈ, ਕਿੰਨੇ ਸਾਲ ਤੱਕ ਦੇ ਬੱਚੇ, ਇੱਕ ਅੱਜ ਕੱਲ੍ਹ ਨਵੇਂ ਵਹੀਕਲ ਚੱਲ ਪਏ ਨੇ ਬੈਟਰੀ ਵਹੀਕਲ, ਉਹ ਚਲਾ ਸਕਦੇ ਨੇ ਕਿ ਨਹੀਂ ਚਲਾ ਸਕਦੇ?
18 ਸਾਲ ਤੋਂ ਘੱਟ ਕੋਈ ਵੀ ਵਹੀਕਲ ਨਹੀਂ ਚਲਾ ਸਕਦਾ।
ਨਹੀਂ ਚਲਾ ਸਕਦੇ।
ਹਾਂਜੀ।
ਤੇ ਜਿਵੇਂ ਤੁਸੀਂ ਦੱਸਿਆ
ਪਹਿਲੇ 16 ਸਾਲ ਦੇ ਬੱਚੇ ਵਿਦਆਊਟ ਗੀਅਰ ਸਕੂਟੀ ਵਗੈਰਾ ਚਲਾ ਸਕਦੇ ਸੀ, ਉਸ ਤਰੀਕੇ ਦਾ ਨਹੀਂ ਹੈਗਾ ਹੁਣ ਕੋਈ?
ਨਹੀਂ ਜੀ, ਹੁਣ ਕੋਈ 18 ਸਾਲ ਤੋਂ ਘੱਟ ਆਪਾਂ ਨਹੀਂ ਚਲਾ ਸਕਦੇ।
ਸਰ, ਸਕੂਲੀ ਬੱਚੇ ਜਿਹੜੇ ਹੈ, ਸਕੂਲਾਂ ਦੇ ਅੰਦਰ ਵਹੀਕਲ ਲਿਜਾਏ ਜਾਂਦੇ ਤੇ ਉਹਦੇ ਤੇ ਤੁਹਾਡਾ ਕੀ ਐਕਸ਼ਨ ਹੋਏਗਾ ਸਰ?
ਇਹ
ਉਹ ਵੀ ਬਿਲਕੁਲ ਐਕਸ਼ਨ ਹੋਇਆ। ਮੈਂ ਟ੍ਰੈਫਿਕ ਇੰਚਾਰਜ ਨੂੰ ਕਰਤਾ ਹੈ, ਜਿਹੜਾ ਕਿ ਸਵੇਰੇ ਸਕੂਲ ਲੱਗਣ ਤੋਂ ਅੱਧਾ ਘੰਟਾ ਪਹਿਲੇ ਤੇ ਛੁੱਟੀ ਹੋਣ ਟਾਈਮ PCR ਤੇ ਟ੍ਰੈਫਿਕ ਇੰਚਾਰਜ ਸਾਡਾ ਜ਼ਿਲ੍ਹਾ ਉਹ ਵੱਖ-ਵੱਖ ਇੱਕ ਇੱਕ ਦਿਨ ਸਕੂਲਾਂ ਦਾ ਲਾਇਆ ਕਰੇਗਾ। ਜਿਹੜਾ ਕੋਈ ਇਸ ਤਰ੍ਹਾਂ ਦਾ ਸਾਡੇ ਕੋਈ ਨੋਟਿਸ 'ਚ ਆਇਆ ਤੇ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਇਹ ਤਾਂ ਤੁਹਾਡੀ ਗੱਲ ਹੋ ਗਈ, ਲੇਕਿਨ ਕੀ ਸਕੂਲ ਵਾਲੇ ਵੀ ਸਹਿਯੋਗ ਕਰਨਗੇ ਇਸ ਗੱਲ ਤੇ ਕਿ
ਸਕੂਲਾਂ ਵਾਲਿਆਂ ਨੇ ਵੀ।
ਬਿਲਕੁਲ ਜੀ, ਬਿਲਕੁਲ।
ਅਗਰ ਨਹੀਂ ਕਰਨਗੇ ਤਾਂ ਤੁਹਾਡਾ ਕੀ ਐਕਸ਼ਨ ਸਕੂਲਾਂ ਵਾਲੇ ਤੇ ਹੋਏਗਾ?
ਬਿਲਕੁਲ ਜੀ, ਬਿਲਕੁਲ, ਉਹ ਸਹਿਯੋਗ ਜ਼ਰੂਰ ਕਰਨਗੇ, ਕਿਉਂਕਿ ਜੇ ਅਸੀਂ ਕੰਮ ਕਰਾਂਗੇ ਤਾਂ ਉਹ ਵੀ ਸਾਡੇ ਨਾਲ ਜ਼ਰੂਰ ਕੰਮ ਕਰਨਗੇ। ਪੇਰੈਂਟਸ 'ਤੇ ਕਾਰਵਾਈ ਹੋਏਗੀ, ਕਿਉਂਕਿ ਕਾਨੂੰਨ ਦੇ ਵਿੱਚ ਹੁਣ ਸਪਸ਼ਟ ਲਿਖਿਆ ਹੋਇਆ ਵੀ ਜੇਕਰ ਬੱਚੇ ਦੇ ਨਾਲ ਉਹਦੇ ਪੇਰੈਂਟਸ 'ਤੇ ਕਾਰਵਾਈ ਹੋਏਗੀ, ਜਿਹਦੇ 'ਚ 3 ਸਾਲ ਤੱਕ ਸਜ਼ਾ ਦੇ ਵੀ ਪ੍ਰਬੰਧ ਹੈ।
ਜੀ ਸਰ, ਤੇ ਇੱਕ ਕੋਈ ਪਿੱਛੇ 302 ਦਾ ਮਾਮਲਾ ਇੱਕ ਦਰਜ ਹੋਇਆ ਜੀ।
ਹਾਂਜੀ, ਪਿਛਲੇ ਸਾਲ ਸਾਡੇ ਇੱਕ ਮੁਕੱਦਮਾ ਦਰਜ ਹੋਇਆ ਸੀ 45 ਨੰਬਰ 302 IPC ਦਾ। ਹੁਣ ਉਸ ਦੇ ਵਿੱਚ ਕੀ ਹੈਗਾ ਸੀਗਾ ਵੀ ਇੱਕ ਜਿਹੜਾ ਦੋਸ਼ੀ ਸ਼ਿਵਾ ਕੁਮਾਰ ਸ਼ਿਵਾ ਸੀਗਾ, ਉਹ ਮੌਕੇ ਤੇ ਫੜਿਆ ਗਿਆ ਸੀਗਾ ਤੇ ਬਾਕੀ ਜਿਹੜੇ ਸੀਗੇ ਉਹਦੇ 'ਚ ਅਜੇ 4 ਦੋਸ਼ੀ।
ਸਰ, ਥੋੜਾ ਬਰੀਫ ਕਰ ਦਿਓ ਕੀ ਮਾਮਲਾ ਸੀਗਾ।
ਉਹ ਇਸ ਤਰ੍ਹਾਂ ਸੀਗਾ ਜੀ, ਇੱਕ ਜਿਹੜਾ ਸੀਗਾ ਰਾਜਨ ਨਾਂ ਦਾ ਲੜਕਾ ਸੀਗਾ, ਆਰੀਆ ਨਗਰ ਦੇ ਰਹਿਣ ਵਾਲਾ ਸੀਗਾ, ਰਾਜਨ ਸਨ of Rajinder Kumar.
ਜੀ।
ਉਹਦੇ ਇੱਕ ਸ਼ਿਖਾ ਨਾਂ ਦੀ ਲੜਕੀ ਸੀਗੀ, ਉਸ ਦੇ ਨਾਲ ਉਹਦਾ ਅਫੇਅਰ ਸੀਗਾ।
ਉਹ ਆਪਸ ਵਿੱਚ ਮੈਰਿਜ ਕਰਾਉਣਾ ਚਾਹੁੰਦੇ ਸੀਗੇ ਤੇ ਜਿਹੜਾ ਸ਼ਿਖਾ ਦਾ ਬ੍ਰਦਰ ਸ਼ਿਵਾ ਸੀਗਾ, ਉਹ ਇਸ ਰਿਸ਼ਤੇ ਨੂੰ ਨਹੀਂ ਲਾਇਕ ਕਰਦਾ ਸੀਗਾ। ਤੇ ਉਸ ਦਿਨ ਵੀ ਜਿਹੜੇ ਵਾਰਦਾਤ ਵਾਲੇ ਦਿਨ ਵੀ ਇਹ ਗੱਲ ਹੋਈ ਕਿ 17/4 ਨੂੰ ਇਨ ਸ਼ਿਵਾ ਦੀ ਤੇ ਰਾਜਨ ਦੀ ਆਪਸ ਵਿੱਚ ਲੜਾਈ ਹੋ ਗਈ। ਇਹ ਸੀਗੇ ਲੜਾਈ ਦੇ ਦੌਰਾਨ ਜਿਹੜੇ ਰਾਜਨ ਦੇ ਸੱਟਾਂ ਲੱਗੀਆਂ, ਸੱਟਾਂ ਲੱਗਣ ਕਰਕੇ ਉਹਦੀ ਹਸਪੀਟਲ 'ਚ ਜਾ ਕੇ ਮੌਤ ਹੋ ਗਈ ਤੇ ਇਹਨੇ ਪਰਚਾ ਦਰਜ ਕੀਤਾ ਗਿਆ ਸੀ। ਪਰਚਾ ਦਰਜ ਕਰਨ ਤੋਂ ਬਾਅਦ ਤੁਰੰਤ ਜਿਹੜਾ ਸ਼ਿਵੇ ਨੂੰ ਫੜ ਕੇ ਤੇ ਪੇਸ਼ ਅਦਾਲਤ ਕਰਤਾ ਸੀਗਾ ਤੇ ਜਿਹੜਾ ਟ੍ਰਾਇਲ ਚੱਲ ਰਿਹਾ। ਬਾਕੀ ਚਾਰ ਦੋਸ਼ੀਆਂ ਦੀ ਜਿਹੜੀ ਸੀਗੀ ਉਹ ਗ੍ਰਿਫਤਾਰੀ ਬਾਕੀ ਸੀਗੀ। ਜਿਹੜਾ ਕੱਲ ਦੋਸ਼ਣ ਜਿਹੜੀ ਇਹਦੇ ਵਿੱਚ ਹੈਗੀ ਹੈ ਸ਼ਿਖਾ ਮੇਨ ਸੀਗੀ ਨਾਲ, ਉਹਨੂੰ ਅਰੈਸਟ ਕਰ ਚੁੱਕੇ ਹਾਂ ਤੇ ਬਾਕੀ ਇਹਦੇ ਵਿੱਚ ਇੱਕ ਲੇਡੀਜ਼ ਤੇ ਨਾਲ ਇਹਦੇ ਦੋ ਜੈਂਟ ਅਜੇ ਬਾਕੀ ਨੇ ਗ੍ਰਿਫਤਾਰ।
ਮਤਲਬ ਉਹ ਸਾਜ਼ਿਸ਼ ਦੇ ਵਿੱਚ ਸ਼ਾਮਿਲ ਸੀ ਕਿ ਕਤਲ ਦੇ ਵਿੱਚ ਵੀ ਸ਼ਾਮਿਲ ਸੀ ਜੀ?
ਦੇਖੋ ਜੀ, ਇਹ ਨਾਲ ਉਸ ਟਾਈਮ ਮੌਕੇ ਤੇ ਮੌਜੂਦ ਸੀਗੇ ਜਿਸ ਟਾਈਮ ਇਹਨਾਂ ਦੀ ਲੜਾਈ ਹੋਈ ਹੈ।
ਇੱਕ ਦੜੇ ਸੱਟੇ ਦੀ ਆਵਾਜ਼ ਚੱਲ ਰਹੀ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਸ਼ਹਿਰ ਸੱਟਾ ਬਹੁਤ ਚੱਲ ਰਿਹਾ।
ਦੇਖੋ, ਜੁਰਮ ਜਿਹੜਾ ਉਹ ਵੱਧਦਾ ਘਟਦਾ ਰਹਿੰਦਾ। ਸੱਟੇ ਦੇ ਮੁਤਲਕ ਤੁਹਾਨੂੰ ਵੀ ਪਤਾ ਹੈ ਵੀ ਪਿਛਲੇ ਦਿਨਾਂ ਵਿੱਚ ਵੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਖਾਸ ਹਦਾਇਤਾਂ ਸੀਗੀਆਂ, ਉਹਦੇ 'ਚ ਪੁਲਿਸ ਨੇ ਕਾਫੀ ਅੱਛਾ ਕੰਮ ਕੀਤਾ। ਕਰੀਬ 1,35,000 ਦੀ ਜਿਹੜੀ ਇਹ ਜੂਏ ਦੀ ਰਾਸ਼ੀ ਜਿਹੜੀ ਸੀਗੀ ਦੜੇ ਸੱਟੇ ਦੀ, ਉਹ ਰਿਕਵਰ ਕੀਤੀ ਹੈ। ਕਾਫੀ ਲੋਕਾਂ ਤੇ ਪਰਚੇ ਵੀ ਦਿੱਤੇ ਗਏ ਨੇ। ਸ਼ਿਕੰਜਾ ਵੀ ਹੁਣ ਜ਼ਿਆਦਾ ਅੱਗੇ ਨਾਲੋਂ ਕੱਸਿਆ ਗਿਆ। ਪਿਛਲੇ ਸਾਲ ਵੀ ਕਾਫੀ ਜ਼ਿਆਦਾ ਪਰਚੇ ਸੀਗੇ ਇਹਨਾਂ ਤੇ, ਹੁਣ ਵੀ ਕਾਫੀ ਜ਼ਿਆਦਾ ਪਰਚੇ ਨੇ। ਕਿਸੇ ਨੂੰ ਦੜੇ ਸੱਟੇ ਜਾਂ ਗੈਰ ਕਾਨੂੰਨੀ ਕੰਮ ਦੀ ਆਗਿਆ ਨਹੀਂ ਦਿੱਤੀ ਜਾਏਗੀ। ਹਾਂ, ਜੋ ਕੁਝ ਜਿਹੜੇ ਸੋਸ਼ਲ ਮੀਡੀਆ ਤੇ ਇਹ ਹੋ ਰਿਹਾ, ਹੋ ਸਕਦਾ ਉਹਨਾਂ ਦੀ ਕੀ ਮਨਸ਼ਾ ਹੈ, ਉਹਨਾਂ ਨੇ ਕਿਉਂ ਇਹੋ ਜਿਹਾ ਬਿਆਨ ਦਿੱਤਾ ਤੇ ਮੈਂ ਨਹੀਂ ਇਸ ਬਾਰੇ ਕਹਿ ਸਕਦਾ। ਪਰ ਜਿਹੜਾ ਸਾਡੇ ਪ੍ਰਸ਼ਾਸਨ ਵੱਲੋਂ ਹੈ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹੈ, ਮਾਨਯੋਗ ਡੀਐਸਪੀ ਸਾਹਿਬ ਵੱਲੋਂ ਹੈ, ਜੋ ਵੀ ਹਦਾਇਤਾਂ ਨੇ, ਕਿਸੇ ਨੂੰ ਕੋਈ ਵੀ ਇਹੋ ਜਿਹਾ ਕੰਮ ਕਰਨ ਦੀ ਆਗਿਆ ਨਹੀਂ ਦਿੱਤੀ ਜਾਏਗੀ।
ਸਰ, ਇੱਕ ਵਹੀਕਲ ਚੋਰੀ ਦੀ ਬੜੀ ਸਮੱਸਿਆ ਹੈ, ਟੂ ਵੀਲਰ ਦੀ ਖਾਸ ਕਰਕੇ ਬੜਾ ਡਰ ਬਣਿਆ ਰਹਿੰਦਾ ਵੀ ਲੋਕ ਛੱਡ ਕੇ ਨਹੀਂ ਜਾ ਸਕਦੇ।
ਹਾਂਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਵਹੀਕਲ ਚੋਰੀ ਦੀ ਸਮੱਸਿਆ ਸੀਗੀ। ਹੁਣ ਜਿਹੜਾ ਪਿਛਲੀ ਵਾਰ ਜਿਹੜੀ ਮੇਰੀ ਪੋਸਟਿੰਗ ਤੇ ਉਦੋਂ ਵੀ ਕਰੀਬ ਮੈਂ 150-200 ਵਹੀਕਲ ਸੀਗੇ ਜਿਹੜਾ ਚੋਰੀ ਦਾ ਸੀਗਾ, ਉਹ ਰਿਕਵਰ ਕਰਾਇਆ ਸੀਗਾ। ਤੇ ਹੁਣ ਵੀ ਮੇਰੀ ਕੋਸ਼ਿਸ਼ ਰਹੇਗੀ ਵੀ ਮੇਰੇ ਸ਼ਹਿਰ ਦੇ ਵਿੱਚੋਂ ਇੱਕ ਸਾਈਕਲ ਦੀ ਵੀ ਚੋਰੀ ਨਾ ਹੋਵੇ। ਤੇ ਮੈਂ ਜਿਹੜੇ ਚੋਰਾਂ ਨੂੰ ਮੇਰੇ ਵੱਲੋਂ ਵਾਰਨਿੰਗ ਹੈ ਵੀ ਜਾਂ ਤਾਂ ਇਹ ਸ਼ਹਿਰ ਛੱਡ ਜਾਣ ਤੇ ਜਾਂ ਆਪਦਾ ਕੰਮ ਬੰਦ ਕਰ ਜਾਣ, ਕਿਉਂਕਿ ਮੇਰੇ ਹੁਣ ਪੈਟਰੋਲਿੰਗ ਹੈ ਜਿਹੜੀ ਬਾਜ਼ਾਰ ਦੇ ਵਿੱਚ 24 ਆਵਰ ਹੈ, ਕਿਸੇ ਨੂੰ ਕੋਈ ਵੀ ਬਖਸ਼ਿਆ ਨਹੀਂ ਜਾਏਗਾ।
ਦੀ ਕੀ ਅਪੀਲ ਕਰਨਾ ਚਾਹੋਗੇ?
ਮੈਂ ਉਹਨਾਂ ਨੂੰ ਪਹਿਲੇ ਹੀ ਆਪਦੀ ਅਪੀਲ ਕਰ ਚੁੱਕਿਆ ਵੀ ਜਿਹੜਾ ਵੀ ਕ੍ਰਾਈਮ ਹੁੰਦਾ, ਉਹਨਾਂ, ਕਿਉਂਕਿ ਪੁਲਿਸ ਨੇ ਤਾਂ ਬਾਅਦ ਚ ਹੁੰਦਾ ਤੇ ਕ੍ਰਾਈਮ ਆਮ ਪਬਲਿਕ ਦੇ ਸਾਹਮਣੇ ਹੁੰਦਾ। ਉਹ ਸਾਨੂੰ ਸੱਚੀ ਇਤਲਾਹ ਦੇਣ, ਫੋਨ ਤੇ ਦੇਣ, ਉਹਨਾਂ ਦਾ ਨਾਮ ਵੀ ਗੁਪਤ ਰੱਖਿਆ ਜਾਏਗਾ। ਕਦੇ ਵੀ ਅੱਜ ਤੱਕ ਨਹੀਂ ਹੋਇਆ ਕਿ ਪੁਲਿਸ ਨੂੰ ਕਿਸੇ ਨੇ ਇਤਲਾਹ ਦਿੱਤੀ ਹੋਵੇ ਜਾਂ ਪੁਲਿਸ ਨੇ ਉਹਨਾਂ ਬਾਰੇ ਡਿਸਕਲੋਜ਼ ਕੀਤਾ ਹੋਵੇ। ਤੇ ਮੈਂ ਜਿਹੜੇ ਅਮਨ ਪਸੰਦ ਲੋਕ ਨੇ ਸ਼ਹਿਰ ਦੇ ਜਗ੍ਹਾ ਜਗ੍ਹਾ ਤੇ, ਨਾਲ ਸਾਡੇ ਮਾਨਯੋਗ ਐਸਐਸਪੀ ਸਾਹਿਬ ਦਾ, ਹੋਰ ਪੰਜਾਬ ਗੌਰਮੈਂਟ ਨੇ ਹੈਲਪਲਾਈਨਾਂ ਕਾਫੀ ਜ਼ਿਆਦਾ ਜਾਰੀ ਕੀਤੀਆਂ ਹੋਈਆਂ ਨੇ, ਸਾਰਿਆਂ ਨੂੰ ਹੀ ਪਤਾ ਹੈ, ਉਹਨਾਂ ਤੇ ਸ਼ਿਕਾਇਤ ਕਰ ਸਕਦੇ ਨੇ, ਖੁਫੀਆ ਤੌਰ ਤੇ ਸ਼ਿਕਾਇਤ ਕਰ ਸਕਦੇ ਨੇ, ਥਾਣੇ ਦੇ ਲੈਂਡਲਾਈਨ ਨੰਬਰ ਸਾਡੇ ਚੱਲਦੇ ਨੇ, ਉਹਨਾਂ ਦੀ ਸ਼ਿਕਾਇਤ ਕਰ ਸਕਦੇ ਨੇ। ਤੇ ਉਹ ਸਾਨੂੰ ਸੱਚੀ, ਹਮੇਸ਼ਾ ਸੱਚੀ ਇਤਲਾਹ ਦੇਣ ਤੇ ਤਕਰੀਬਨ ਕੰਟਰੋਲ ਜਿਹੜਾ 75% ਉਹਨਾਂ ਦੀ ਇਤਲਾਹ ਤੇ ਹੀ ਕ੍ਰਾਈਮ ਨੂੰ ਕੰਟਰੋਲ ਹੋ ਜਾਂਦਾ।